ਪਿਛਲੇ ਦਿਨੀ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਨਵੇਂ ਸ਼ਹਿਰ ਵਿਖੇ ਪੰਥ ਸੇਵਕ ਜਥਾ ਦੁਆਬਾ ਵੱਲੋਂ ਇੱਕ ਪੰਥਕ ਇਕੱਤਰਤਾ ਬੁਲਾਈ ਗਈ ਸੀ। ਸੋ ਉਸ ਪੰਥਕ ਇਕੱਤਰਤਾ ਦਾ ਜੋ ਮਕਸਦ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੋਟ ਰਾਜਨੀਤੀ ਵਾਲੀਆਂ ਧਿਰਾਂ ਤੋਂ ਕਿਵੇਂ ਮੁਕਤ ਕਰਾਈ ਜਾਵੇ, ਇਸ ਇੱਕ ਵਿਸ਼ੇ ਨੂੰ ਲੈ ਕੇ ਪੰਥਕ ਇਕੱਤਰਤਾ ਸੱਦੀ ਗਈ ਸੀ, ਜਿਹਦੇ ਵਿੱਚ ਦਲ ਪੰਥਾਂ ਦੇ ਵਿੱਚੋਂ ਤਰਨਾ ਦਲ ਤੋਂ ਬਾਬਾ ਨਾਗਰ ਸਿੰਘ ਜੀ ਹੁਣੀ, ਬਾਬਾ ਨੌਰੰਗ ਸਿੰਘ ਜੀ ਹੁਣੀ ਹਾਜ਼ਰ ਸਨ, ਹੋਰ ਜਥੇਬੰਦੀਆਂ ਦੇ ਨੁਮਾਇੰਦੇ ਵੀ ਹਾਜ਼ਰ ਸਨ, ਤਕਰੀਬਨ ਕਾਫੀ ਜਥੇਬੰਦੀਆਂ ਸਨ। ਜੋ ਪੰਥ ਦੀ ਖਾਲਸੇ ਦੀ ਰਵਾਇਤ ਆ ਕਿ ਜਦ ਕੋਈ ਕਿਸੇ ਮਸ਼ਵਰੇ ਦੇ ਉੱਤੇ, ਕਿਸੇ ਵਿਸ਼ੇ ਦੇ ਉੱਤੇ ਗੁਰਮਤਾ ਕਰਨਾ ਹੁੰਦਾ, ਇਕੱਤਰਤਾ ਸੱਦੀ ਜਾਂਦੀ ਆ, ਤਾਂ ਉਸ ਜਿਸ ਜਥੇ ਨੇ ਜਾਂ ਜਿਸ ਜਥੇਬੰਦੀ ਨੇ ਇਕੱਤਰਤਾ ਸੱਦੀ ਹੁੰਦੀ ਆ, ਉਸ ਜਥੇ ਦਾ ਮੁਖੀ ਸਿੰਘ ਜਥੇਦਾਰ ਉਹ ਮੌਕੇ 'ਤੇ ਜੋ ਜਥੇਬੰਦੀਆਂ ਦੇ ਨੁਮਾਇੰਦੇ ਹਾਜ਼ਰ ਹੁੰਦੇ ਆ, ਉਹਨਾਂ ਦੇ ਵਿੱਚੋਂ ਪੰਜ ਸਿੰਘ ਆਵਾਜ਼ ਦੇ ਕੇ ਚੁਣਦਾ ਆ। ਜਦੋਂ ਇੱਕ ਸਿੰਘ ਦੀ ਚੋਣ ਹੁੰਦੀ ਨਾ, ਉਹਦੇ ਲਈ ਜੈਕਾਰਾ ਸੰਗਤ ਵੱਲੋਂ ਛੱਡਿਆ ਜਾਂਦਾ, ਉਹਦੀ ਮਨਜ਼ੂਰੀ ਵੀ ਸੰਗਤ ਵੱਲੋਂ ਲਈ ਜਾਂਦੀ ਆ, ਉਹਦੇ ਬਾਰੇ ਵੀ ਪੁੱਛਿਆ ਜਾਂਦਾ। ਇਸ ਤਰੀਕੇ ਨਾਲ ਪੰਜ ਸਿੰਘ ਸਾਹਿਬਾਨ, ਪੰਜ ਸਿੰਘ ਚੁਣੇ ਗਏ ਸੀ। ਉਹਨਾਂ ਪੰਜਾਂ ਸਿੰਘਾਂ ਨੂੰ ਸਮੂਹ ਹਾਜ਼ਰ ਉੱਥੇ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਸਾਰਿਆਂ ਨੇ ਸਾਂਝੀ ਰਾਏ ਦਿੱਤੀ ਸੀ। ਜੋ ਜਿਹਦੇ ਵੱਲੋਂ ਰਾਏ ਆਈ, ਉਹ ਸਾਰੀ ਲਿਖਤੀ ਰੂਪ ਦੇ ਵਿੱਚ ਇੱਕ ਖਰੜਾ ਤਿਆਰ ਕੀਤਾ ਗਿਆ। ਉਸ ਖਰੜੇ ਨੂੰ ਉਹਨਾਂ ਪੰਜਾਂ ਸਿੰਘਾਂ ਨੇ ਫਿਰ ਆਪਸ ਵਿੱਚ ਵਿਚਾਰ ਵਟਾਂਦਰਾ ਕੀਤਾ ਤੇ ਖਰੜਾ ਤਿਆਰ ਕੀਤਾ। ਉਹ ਖਰੜੇ ਨੂੰ ਫਿਰ ਦੁਬਾਰਾ ਉਸੇ ਵੇਲੇ ਸੰਗਤ ਦੇ ਵਿੱਚ ਸੁਣਾਇਆ ਗਿਆ ਤੇ ਉਹਦੇ ਵਿੱਚ ਸੋਧ ਕੀਤੀ ਗਈ, ਜੋ ਸੰਗਤ ਵੱਲੋਂ ਹੋਰ ਵੀ ਸੁਝਾਅ ਆਏ।
ਉਹਦਾ ਅਮਲੀ ਜਾਮਾ ਲੈ ਕੇ ਹੁਣ ਪਹੁੰਚੇ ਹੋ ਇੱਥੇ ਤਖਤ ਸਾਹਿਬ ਤੇ ਜੋ ਦਿੱਤਾ ਹੋਇਆ ਇਸ ਟਾਈਮ ਤੇ?
ਉਹ ਗੁਰਮਤੇ ਦਾ ਰੂਪ ਧਾਰਨ ਕਰ ਗਿਆ। ਉਹ ਗੁਰਮਤਾ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਸੌਂਪਣ ਵਾਸਤੇ, ਦੇਣ ਵਾਸਤੇ ਆਏ ਸੀ ਕਿ ਜੋ ਖਾਲਸੇ ਦੀ ਰਵਾਇਤ ਆ, ਉਹ ਤਖਤ ਸਾਹਿਬਾਨ ਦੇ ਉੱਤੇ ਬੈਠੇ ਹੋਏ ਮੁੱਖ ਸੇਵਾਦਾਰਾਂ ਨੂੰ, ਜਥੇਦਾਰਾਂ ਨੂੰ ਵੀ ਉਹਦਾ ਇਲਮ ਹੋਣਾ ਚਾਹੀਦਾ ਕਿ ਕੀ ਚੱਲ ਰਿਹਾ। ਸੋ ਉਹ ਅਸੀਂ ਅੱਜ ਦੇਣ ਆਏ ਸੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਖੁਦ ਤਾਂ ਨਹੀਂ ਮਿਲੇ, ਉਹਨਾਂ ਦੇ ਪੀਏ, ਨਿੱਜੀ ਸਹਾਇਕ ਮਿਲੇ, ਉਹਨਾਂ ਨੂੰ ਅਸੀਂ ਉਹ ਦੇ ਦਿੱਤਾ ਆ। ਉਹ ਇੱਕ ਮਸ਼ਵਰਾ ਸੀ, ਉਹਦੇ ਵਿੱਚ ਮਤੇ ਪਏ ਸੀ, ਉਹਦੇ 'ਚ।
ਤੁਸੀਂ ਸਿਆਸਤ ਦੀ ਗੱਲ ਕੀਤੀ ਆ, ਸਿੰਘ ਸਾਹਿਬ ਨੂੰ ਸਿਆਸਤ ਤੋਂ ਦੂਰ ਰਹਿਣਾ ਚਾਹੀਦਾ, ਇਹਦੇ ਬਾਰੇ ਵੀ ਕੋਈ ਮਤਾ ਪਿਆ ਸੀ ਵਿੱਚ ਉਹਦੇ?
ਦੇਖੋ, ਸਿਆਸਤ ਵੀ ਵੱਖਰੀ ਵੱਖਰੀ ਆ। ਜਿਹੜੀ ਸਿੱਖ ਰਾਜਨੀਤੀ ਆ, ਮੀਰੀ ਤੇ ਪੀਰੀ ਦਾ ਸੁਮੇਲ ਆ।
ਮੈਂ ਇਹ ਪੁੱਛਣਾ ਚਾਹੁੰਦਾ ਸੀ ਕਿ ਇੱਥੋਂ ਤਾਂ ਸਾਨੂੰ ਮੀਰੀ ਤੇ ਪੀਰੀ ਦਾ ਸੰਵਿਧਾਨ ਦਿੱਤਾ ਜਾਂਦਾ, ਪਰ ਤੁਸੀਂ ਸਿਆਸਤ ਤੋਂ ਕਹਿ ਰਹੇ ਹੋ ਦੂਰ ਰਹਿਣਾ ਚਾਹੀਦਾ।
ਇਹੀ ਗੱਲ ਸਾਫ਼ ਸਪਸ਼ਟ ਕਰਨ ਵਾਲੀ ਆ ਕਿ ਅਸੀਂ ਵੋਟ ਸਿਆਸਤ ਦੀ ਗੱਲ ਕਰ ਰਹੇ ਹਾਂ, ਨਾ ਕਿ, ਕਿਉਂਕਿ ਵੋਟ ਸਿਆਸਤ ਤੇ ਸਿੱਖ ਰਾਜਨੀਤੀ ਇਹਦੇ ਵਿੱਚ ਫਰਕ ਆ। ਵੋਟ ਸਿਆਸਤ ਅਸੀਂ ਕਿਹਨਾਂ ਦੇ ਅਧੀਨ ਲੜ ਰਹੇ ਹਾਂ? ਵੋਟ ਸਿਆਸਤ ਅਸੀਂ ਦਿੱਲੀ ਤਖਤ ਦੇ ਇੱਕ ਸੰਵਿਧਾਨ, ਇੱਕ ਤਖਤ ਦੇ ਅਧੀਨ ਲੜ ਰਹੇ ਹਾਂ। ਜਿਹੜੀਆਂ ਧਿਰਾਂ ਉਹ ਲੜਦੀਆਂ ਆ, ਜਿਹੜੇ ਉਹ ਲੜਦੇ ਆ, ਉਹ ਉਹਨਾਂ ਦੇ ਮੁਤਾਬਕ ਚੱਲਣਗੇ, ਉਹਨਾਂ ਦੇ ਐਕਟ ਮੁਤਾਬਕ ਚੱਲਣਗੇ। ਅਕਾਲ ਤਖਤ ਸਾਹਿਬ ਤਾਂ ਸੁਤੰਤਰ ਤਖਤ ਆ। ਅਕਾਲ ਤਖਤ ਸਾਹਿਬ ਦੀ ਆਪਣੀ ਇੱਕ ਰਾਜਨੀਤੀ ਆ। ਅਕਾਲ ਤਖਤ ਸਾਹਿਬ ਦੀ ਰਾਜਨੀਤੀ ਗੁਰਮਤਿ ਦੀ ਰਾਜਨੀਤੀ, ਗੁਰੂ ਖਾਲਸਾ ਪੰਥ ਦੀ ਰਾਜਨੀਤੀ ਆ, ਸਿੱਖ ਰਾਜਨੀਤੀ ਆ। ਇਹ ਰਾਜਨੀਤੀ ਵੋਟ ਰਾਜਨੀਤੀ ਤੋਂ ਵੱਖਰੀ ਆ।